ਬਾਈ ਇਹਦੇ ਬਾਅਦ ਮਾੜਾ ਜਿੱਦਣ ਲੋਟ ਜਿਹਾ ਹੋ ਗਿਆ ਨਾ, ਇੱਕ ਗੱਟਾ ਬਦਾਮਾਂ ਦਾ ਚੱਕ ਕੇ ਲਿਆਉਣਾ, ਇਹਨੂੰ ਵੀ ਚਾਰਨਾ ਪੈਣਾ।
ਹੀਰੇ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ ਹੀਰਾ 855 ਤੇ। ਤੇ ਅੱਜ ਭਾਈ ਨਵਾਂ
ਸਤਿ ਸ੍ਰੀ ਅਕਾਲ ਜੀ।
ਨਵਾਂ ਹਾਲੀ ਕੱਢ ਰਹੇ ਆ ਬੰਦੇ ਨੂੰ। ਇਹਨੂੰ ਕਿੱਦਣ ਦਾ ਚਾਅ ਚੜਿਆ ਪਿਆ, ਕਹਿੰਦਾ ਮੈਨੂੰ ਬਿਠਾਓ। ਤੇ ਹੀਰਾ ਕੱਢਿਆ ਪਿਆ ਅੱਜ। ਮੌਸਮ ਬਹੁਤ ਸੋਹਣਾ ਏ, ਬੱਦਲ ਬੁੱਦਲ ਐਨ ਸਿਰਾ ਹੋਇਆ ਪਿਆ ਅੱਜ। ਚੁੱਪ ਕਰ ਜਾ ਹੀਰਾ, ਜਾੜਾਂ ਬਣਾ ਲੈਣੀਆਂ ਤਾਂ ਪਿੱਛੇ ਲਿਆਈ ਜਾਂਦਾ, ਸਕੂਟਰੀ ਦੂਰ ਰੱਖ। ਤੈਨੂੰ ਸਮਝਾਇਆ ਮੈਂ ਕੁਛ, ਫੇਰ ਤੂੰ ਜਾੜਾਂ ਹੀ ਕੱਢ ਕੇ ਸਾਰ ਲੈਣਾ ਜਾਂ ਸੱਟ ਵੱਜਦੀ। ਹਾਂ ਜਾ ਲੰਘ ਜਾ, ਲੈ ਜਾ ਲੈ ਜਾ।
ਇਹਨੂੰ ਅੱਗੇ ਭੇਜ।
ਤੇ ਬਾਕੀ ਬਾਈ ਹੁਣ ਦਵਾਉਣ ਆਏ ਵੇ ਗੇੜਾ, ਤੇ ਇਹਨੂੰ ਘੁਮਾ ਲਿਆਈਏ ਆਪਾਂ। ਹੀਰਾ ਦੇਖਣ ਲੱਗਿਆ ਹੋਇਆ ਅੱਜ ਵੀ ਕਿਹੜਾ ਬਿਠਾਤਾ ਮੇਰੇ ਤੇ। ਤੇ ਇਹਨੂੰ ਦਈ ਜਾਂਦਾ ਪੰਚ ਸਲਾਹਾਂ ਹੈ, ਜਿਕਣ ਆਪ ਨੂੰ ਤਾਂ ਬਹੁਤ ਆਉਂਦਾ ਹੁੰਦਾ, ਆਪ ਫੇਰ ਰੋਣੇ, ਹਾਂ ਜਿਕਣ ਰੋਣੇ ਵਾਲਾ ਹੋ ਜਾਂਦਾ ਨਾਲੇ ਫਿਰ ਉਹ ਵੀ ਨਹੀਂ ਹੁੰਦਾ ਤੇ ਝੱਲ ਵੀ ਨਹੀਂ ਹੁੰਦਾ।
ਹੂੰ। ਆਪ ਤਾਂ ਪਹਿਲੇ ਦਿਨ ਚੜ ਗਿਆ ਨਾ। ਹੂੰ। ਭਾਈ ਮੇਰੇ ਤੇ ਵੀ ਫਸਟ ਰਾਈਡ ਆ।
ਇਹਨੂੰ ਸਲਾਹਾਂ ਦਿੰਦਾ ਐ ਨਹੀਂ ਐਂ ਕਰ, ਤੈਨੂੰ ਸਲਾਹਾਂ ਦਿੰਦਾ ਐ ਨਹੀਂ ਐਂ ਕਰ, ਘੁੰਮਦਾ।
ਹਾਂ।
ਉਹ ਤਾਂ ਫਿਰ ਵੀ ਵਧੀਆ ਬੈਠਾ ਬਈ ਅੱਜ, ਨਹੀਂ ਤਾਂ ਆਲੇ ਦੁਆਲੇ ਨੂੰ ਬੰਦਾ ਬਹੁਤ ਜਾਂਦਾ ਏ। ਤੇ ਐਨ ਵਧੀਆ, ਪਰ ਇਹਨੂੰ ਇੱਧਰ ਦੇ ਹੈਂ, ਚੱਲ ਕੋਈ ਨਾ, ਇੰਨਾ ਕੁ ਤਾਂ ਚੱਲ ਕਰਨਾ ਪੈਣਾ ਐਡਜਸਟ।
ਇਹ ਵੀ ਮੈਂ ਵੀ ਜਾਂਦਾ ਮਾੜਾ ਮੋਟਾ ਹੈ। ਮਾੜਾ ਮੋਟਾ ਹੈ। ਮੈਂ ਕਿਹੜਾ ਬਈ ਕਦੇ ਬੈਠਾ ਬਈ, ਪਹਿਲੀ ਗੱਲ ਬੈਠਾ।
ਤੇ ਨਾ ਨਾ ਤੈਨੂੰ ਚੱਲ ਬੈਠਿਆ ਪਹਿਲੀ ਵਾਰੀ ਆ, ਉਹੀ ਤੈਨੂੰ ਕਹਿੰਦਾ ਮੈਂ, ਤੈਨੂੰ ਹਾਲੀ ਇਹੋ ਜਿਹਾ ਕੱਢ ਦੇਣਾ, ਤੂੰ ਬਾਣੇ ਵਾਲਾ ਬਣ, ਦਿਨਾਂ 'ਚ ਤੂੰ ਪਾਰ ਆ ਤੇਰਾ ਕੰਮ। ਇਹਨੂੰ ਬਈ ਕੱਢਣਾ ਹਾਲੀ, ਉਹ ਦੂਆ ਤਾਂ ਨਿਕੰਮਾ ਹੀ ਆ ਜਿਹੜਾ ਉਹ ਆਉਂਦਾ ਪਿੱਛੇ ਸਾਡਾ, ਉਹ ਨਹੀਂ ਬਾਈ ਕਰੀਦਾ ਹੈਗਾ। ਹੁਣ ਇਹਨੂੰ ਕੱਢਦੇ ਆ ਹਾਲੀ, ਇਹਨੂੰ ਦੇਖਦੇ ਆ ਵੀ ਕਿੰਨੇ ਕੁ ਰੰਗ ਲਾਉਂਦਾ। ਇਹਨੂੰ ਹੀਰਾ ਐਨ ਵੀ ਤਸੱਲੀ ਵਾਲਾ ਕੰਮ ਕਰਾਉਣਾ ਵੀ ਹੀਰਾ ਫਿਰ ਜਿੱਥੇ ਮਰਜ਼ੀ ਲੈ ਜਾਵੇ ਬਹਿ ਸਕਦਾ, ਕਿਉਂਕਿ ਮੈਂ ਘੱਟ ਹੁੰਦਾ ਕਈ ਵਾਰੀ ਘਰਾਂ, ਫਿਰ ਇਹ ਬਹਿ ਕੇ ਗੇੜਾ ਦੇ ਆਏ ਕਰੂੰਗਾ ਆਪੇ। ਇਹਨੂੰ ਇੰਨੇ ਕੁ ਜੋਗਾ ਕਰਨਾ।
ਨਾ ਨਾ ਬਾਈ, ਆਪਾਂ ਨੇ ਤਾਂ ਬਾਈ ਹੀਰੇ ਨਾਲ ਪਿਆਰ ਪਾਉਣਾ ਪੈਣਾ।
ਹਾਂ ਕਰਦੇ ਆ ਤੈਨੂੰ,
ਇਹ ਡਰਨੇ ਵਾਲਾ ਕੰਮ ਨਹੀਂ ਹੈਗਾ ਬਾਈ।
ਹਾਂ ਤੇਰੇ ਮਨ 'ਚ ਡਰ ਨਹੀਂ ਹੈਗਾ ਤਾਂ ਹੀ ਨਹੀਂ ਕੋਈ ਹਰਕਤ ਕਰੀ। ਉਹ ਡਰ ਜਾਂਦਾ ਏ ਤਾਂ ਹੀ ਖੜਾ ਹੁੰਦਾ ਉਹਦੇ ਕੋਲ।
ਜਿਹੜੀ ਵੀ ਚੀਜ਼ ਹੁੰਦੀ ਬਾਈ, ਗਲਤੀਆਂ ਕਰ ਕਰਕੇ ਉਹ।
ਹੂੰ ਕਿਆ ਹਾਲ ਹੈ ਜੀ? ਤੇ ਬਾਕੀ ਇਹਦੇ ਮਨ 'ਚ ਡਰ ਨਹੀਂ ਬਾਈ, ਹੀਰਾ ਕੋਈ ਹਰਕਤ ਨਹੀਂ ਕਰਦਾ, ਇਹਦੇ ਦਿਲ ਜਦੇ ਪੜ੍ਹ ਲੈਂਦੇ ਆ। ਤਾਂ ਉਹ ਡਰਦਾ ਹੁੰਦਾ ਯਾਰ, ਉਹਦੇ ਮਨ 'ਚ ਡਰ ਆ ਨਾ, ਤਾਂ ਹੀ ਇਹ ਖੜਾ ਹੁੰਦਾ।
ਹੂੰ।
ਹੋਇਆ ਖੜਾ ਹੁਣ ਆਰਾਮ ਗੱਲ ਜਾਂਦਾ, ਦੇਖ ਲੈ।
ਨਾ।
ਹਟ ਜਾ ਪੁੱਤ, ਨਹੀਂ ਤਾਂ ਹੁਣ ਨੂੰ ਭਗਾ ਕੇ ਸੁੱਟਣਾ ਤੁਹਾਨੂੰ। ਤੇ ਬਾਕੀ ਆਪਾਂ ਰੀਲਾਂ ਰੂਲਾਂ ਬਣਾਉਂਦੇ ਆਉਂਦੇ ਹੋਏ, ਨਾਲੇ ਹੀਰੇ ਦਾ ਗੇੜਾ ਹੋ ਜਾਊਗਾ। ਸਵੇਰੇ ਵੀ ਦਵਾ ਲਿਆਏ ਤਾਂ ਗੇੜਾ, ਅੱਜ ਮੈਂ ਘਰੇ ਹੀ ਤਾਂ ਮੈਂ ਕਿਹਾ ਚੱਲ ਹੁਣ ਫੇਰ ਦਵਾ ਦਿੰਦਾ, ਇਹ ਕਿੱਦਣ ਦਾ ਖੜੇ ਪਿਆ ਪਿਆ। ਤੇ ਚੱਲਦੇ ਆਂ ਬਾਕੀ ਫਿਰ ਤੁਹਾਨੂੰ ਦਿਖਾਉਂਦੇ ਆ ਜੀ। ਇਹ ਵੀ ਤਾਂ ਦੂਰ ਹੈ। ਲਓ ਜੀ ਬਾਈ, ਸਵਾਰ ਚੇਂਜ ਹੋ ਗਿਆ, ਹੁਣ ਕੋਚ ਸਾਹਿਬ ਆਪ ਮੂਹਰੇ ਹੋਣਗੇ।
ਕੋਚ ਸਾਹਿਬ ਆਪ ਹੋਣਗੇ ਮੂਹਰੇ।
ਤੇ ਹੀਰਾ ਇੱਧਰ ਨੂੰ ਬਾਈ ਤੰਗ ਕਰਦਾ, ਫਿਰ ਭੱਜਣ ਨੂੰ ਕਰਦਾ ਏ, ਤਾਂ ਕਰਕੇ।
ਆਹ ਸਵਾਦ ਨਾਲ ਤੁਰਨਾ ਬਸ।
ਉਹ
ਮੈਂ ਆਹ ਸਵਾਦ ਦਾ ਇਹਦਾ ਪੱਟਿਆ ਹੋਇਆ ਪਾਉਣ ਲੱਗੇ, ਆਹ ਸਵਾਦ ਕਰਕੇ ਨਾ ਮੈਂ ਇਹਨੂੰ ਰੋਜ਼ ਤਾਂ ਘੁਮਾਉਣ ਆਉਂਦਾ। ਜੋ ਰਹਿ ਜਵੇ ਹਨੇਰੇ ਹੋਏ ਆਵਾਂ, ਵੀਡੀਓ ਚੱਲ ਬਣਦੀ ਹੈ ਘੱਟ ਹੁਣ ਬਲੌਗ, ਪਰ ਆਹ ਸਵਾਦ ਕਰਕੇ ਹੀ ਆਉਂਦਾ।
ਇਹ ਡੇਲੀ ਆਉਂਦਾ।
ਮੈਂ ਤਾਂ ਡੇਲੀ ਆਉਣਾ ਹੀ ਆਉਣਾ। ਤਾਂ ਸਵੇਰੇ ਸਵੇਰੇ ਵੀ ਲਾ ਕੇ ਆਇਆ ਤਾਂ ਗੇੜਾ ਮੈਂ ਜਾਂਦਾ, ਇਹ ਐਂ ਤੁਰਦਾ ਆਏ ਹਾਏ ਕਾਹਨੂੰ ਕਹਿਣਾ, ਜਿੰਦ ਕੱਢਦਾ ਜਿੰਦ। ਇਹ ਉਹ ਨਹੀਂ ਰੀਸਾਂ ਹੀਰਿਆ ਤੇਰੀਆਂ ਨਹੀਂ ਰੀਸਾਂ ਬਾਈ। ਤਾਂ ਠੰਡਾ ਕਰ ਲਿਆ ਬਾਈ, ਖਿੱਚ ਕੇ ਰੱਖਿਆ ਹੋਇਆ ਕੰਡਿਆਲਾ ਪਿੱਛੇ ਤੇ ਬਹੁਤ ਹੱਥ ਦੀ ਲਾਓ। ਘੋੜੀਏ ਨੱਚ ਕੇ ਦਿਖਾ, ਉਹ ਗਾਣਾ ਬਣਦਾ ਹੀਰੇ ਤੇ। ਹੈ ਘੋੜੀ, ਹਾਂ ਉਹ ਹੈ ਘੋੜੀ ਪਰ ਇਹ ਘੋੜਾ ਹੈ, ਚੱਕਰ ਇਹੀ ਪੈਂਦਾ ਬਸ, ਇੰਨਾ ਕੀ ਫਰਕ ਹੈ, ਹੋਰ ਕੁਝ ਫਰਕ ਨਹੀਂ।
ਸਾਡੀ ਘੋੜੀ ਨਾਲ ਕੋਈ ਨੱਚ ਕੇ ਦਿਖਾ ਨਹੀਂ। ਹਾਂ ਇਹ ਸਾਡੀ ਘੋੜੀ ਵੀ ਆ, ਘੋੜਾ ਵੀ।
ਆਹ ਦੇਖ ਲਓ ਬਾਈ, ਮਾਰਦਾ ਲਾਟਾਂ ਸਰੀਰ
ਹਾਂ, ਇਹ ਗੱਭਰੂ ਦੇ ਪਿੰਡ ਵਿੱਚੋਂ ਸੇਕ ਨਿਕਲਿਆ ਏ।
ਲੱਗਿਆ ਐ ਕੀ ਕਰਦੇ, ਚੱਲ ਗਿਆ ਤਾਂ ਹੀ ਜਾਂ ਨੱਚਦਾ ਨਾ ਕਾਹਨੂੰ ਕਹਿੰਦਾ, ਸਵਰਗਾਂ ਦੇ ਝੂਟੇ ਆਉਂਦੇ ਆ, ਕਾਹਨੂੰ ਕਹਿੰਦਾ ਬਸ। ਚੱਲ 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 ਪੁੱਤ ਚੱਲੀਏ, ਹੋਰ ਨਹੀਂ ਲਾਉਣਾ ਹੁਣ ਗੇੜਾ ਲਾਈ ਜਾਣੇ। ਇਹਨੂੰ ਸ਼ੌਂਕ ਆ ਤੁਰਨੇ ਦਾ, ਆਹ ਚਾਲ ਤੁਰਨਾ ਹੀ ਤੁਰਨਾ ਇਹਨੇ, ਪਰ ਆਉਣਾ ਇੱਧਰ ਨੂੰ ਹੀ, ਇੱਧਰ ਨੂੰ ਤਾਂ ਐ ਜਾਣਾ ਇਹਨੇ ਚੁੱਪ ਚਪੀਤੇ, ਐਂ ਲੱਗਦਾ ਵੀ ਇਹ ਚ ਹੈ ਹੀ ਨਹੀਂ ਕਰੰਟ ਕਰੰਟ ਦਾ ਤਾਂ ਨਾਮ ਕੋਈ ਨਹੀਂ। ਆ ਜਾ ਤੂੰ ਇੰਨੀ ਮਗਰ ਕਾਹਤੇ ਆ, ਡਰਦਾ? ਆ ਜਾ ਹੁਣ। ਅੱਜ ਲੱਗੀ ਬਾਅਦ ਦੀ ਕਲਾਸ।
ਹੁਣ ਤਾਂ ਕਿਲੋਮੀਟਰ ਦੇ ਪਿੱਛੇ ਆਉਂਦਾ ਹੈ।
ਹਾਂ ਪੰਜ ਸਾਹਿਬ ਆ ਜਾਓ। ਇੱਕ ਐਕਸ ਜੇ ਬਣਾਈ ਰਾਤ ਨੂੰ ਤੇ ਲਾਉਂਗੇ ਨਾ ਹੁਣ, ਵਾਈਟ ਚ ਨਾ ਬਣਾਈ। ਹਾਂ ਇੱਕ ਚ ਬਣਾਈ। ਬਾਕੀ ਬਾਈ ਆਪਾਂ ਹੁਣ ਮੱਕੀ ਬੀਜਣੀ ਆ ਉਹਦੇ ਤੇ, ਮੱਕੀ ਦਾ ਬੀਜ ਮਿਲਦਾ ਨਹੀਂ ਹੈਗਾ, ਉਹ ਕਹਿੰਦੇ ਇੱਕ ਦੋ ਦਿਨ ਰੁਕਣਾ ਪੈਣਾ, ਉਹ ਤੋਂ ਬਾਅਦ ਆਪਾਂ ਦੇਖਦੇ ਹਾਂ। ਹੁਣ ਖੇਤ ਬਾਹਰ ਤਾਂ ਮੈਂ ਨਾਲੇ ਲੇਟਾ ਲਵਾ ਕੇ ਲੈ ਜਾਣਾ ਉਰੀ ਇਹਨੂੰ।
ਪੂਰੀ ਹਾਂ ਨਾਲੇ ਵਾਇਆ ਪਿਆ
ਵਾਇਆ ਫਿਰ ਹੁਣ ਆਪਣਾ ਖੇਤ।
ਬਾਈ, ਰੇਸ ਫੜਦਾ ਹੀਰਾ ਪੂਰੀ।
ਹਾਂ ਹੀਰ ਘੋੜਾ ਜਿਹੜਾ ਠੀਕ ਆ ਤਾਂ ਬੰਦੇ ਅੰਦਰ ਉੱਧਰ ਤਾਂ ਦੇਖ ਲੈ, ਇਹ ਕਹੇ ਕਰਦੇ ਆ, ਕਹਿੰਦੇ ਹੌਲੀ ਹੌਲੀ ਤਾਂ ਜਾਂਦਾ ਕਿਆ ਇਹ ਘੋੜਾ। ਹੁਣ ਦੇਖ ਲੈ ਆਏ ਕਰਦੇ ਘੇਰਾ ਵੱਧ ਜਦੇ ਪਹੁੰਚ ਗਿਆ। ਤਾਂ ਨਹੀਂ ਹੀਰਿਆ,
ਇਹ ਤਾਂ ਉਹ ਵਾਰ ਰੇਸ ਵਾ ਪੈ ਰੱਖਿਆ ਜਾਂ ਨਾ ਰੱਖਿਆ।
ਇਹ ਆਟੋਮੈਟਿਕ ਆ।
ਕੋਈ ਨਾ, ਇਹ ਗੱਦੀ ਖੋਲ ਕੇ ਨਾ ਲੇਟਾ ਲਵਾ ਦੇਣਾ।
ਹੂੰ।
ਬਾਈ ਬਾਇਆ ਤਾਂ ਖੇਤ ਆਪਾਂ ਨੇ ਆਹ ਉਹ ਜੱਬਾ ਵੀ ਜੰਮਿਆ ਆ ਆਪਣਾ। ਲਿਆ ਕੋਚ ਸਾਹਿਬ ਦੀਆਂ ਚੱਪਲਾਂ ਵੀ ਦੇ ਦੇ ਓਏ।
ਚੱਪਲਾਂ ਲਿਆਓ ਜੀ।
ਆ ਗੱਦੀ ਫੜ।
ਉੱਤਰ ਵੀ ਆ ਕਨ, ਉੱਤਰ ਵੀ ਆ।
ਆ
ਕੱਦੀ ਦੇ ਲਾ ਬਾਈ, ਲਾਟ ਮਾਰਤੀ ਪੂਰੀ, ਗਰਮ ਹੋਈ ਪਈ।
ਨਰਮ
ਹਾਂ।
ਨਾਲੇ ਲੇਟਾ ਲਾਉਣਾ ਹਿੱਲ ਜੂਗਾ ਨਾ। ਹਾਂ ਕੋਚ ਸਾਹਿਬ ਲਾਉਂਗਾ ਲਾਉਂਗਾ।
ਬਾਈ ਬੜਾ ਕੋਚ ਆ ਹਰਿਆ ਪਿੱਛੇ, ਇਹਦੀ ਲੱਗੀ ਵੀ ਅੱਜ ਕਲਾਸ।
ਉਹ ਜਿਹੜਾ ਦੂਆ ਹੀਰਾ ਦਾ ਉਹ ਬਾਈਆਂ ਵਾਲਾ ਹੀਰਾ ਦਾ ਉਹ
ਹਾਂ।
ਵੀ ਦੇਖ ਲੈ ਮਿੱਟੀ ਖਾਂਦਾ ਤਾਂ ਇਹ ਵੀ ਇੱਕ ਮੂੰਹ ਭਰ ਲੈਂਦਾ ਉਹ ਵੀ।
ਲਾ ਭਾਈ, ਚੱਪਲਾਂ ਫੜੋ।
ਪੰਚਾ ਫੜ ਓਏ,
ਰੱਖ ਇੱਕ ਮਿੰਟ, ਗੱਦੀ ਫੜ ਲੈ, ਫੜ ਚੱਲ।
ਸੀਟ ਬੈਲਟ ਫੜ ਬਾਈ।
ਦੇਖਿਓ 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 ਦੇਖਿਓ।
ਮੈਂ ਆਪਣੀ ਮੈਂ ਸਕੂਟਰੀ ਸੀਟ ਬੈਲਟ ਲਾ ਲਵਾਂ ਜਾ ਕੇ।
ਲਾ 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 ਲੇਟਾ ਲਾ ਲਾ। ਆਹ ਕੰਮ ਨਾ ਕਰ, ਮਿੱਟੀ ਨਹੀਂ ਖਾਣ ਨੂੰ ਤੈਨੂੰ ਲਿਆਇਆ ਉਰੇ। ਲਾ ਲੇਟਾ। ਉਹਦਾ ਜਗ੍ਹਾ ਨਹੀਂ ਪਸੰਦ ਆਉਂਦੀ।
ਬਾਈ ਖੇਤ ਤੇਰੇ ਹੋਆ, ਤੂੰ ਲੇਟਾ ਰੱਖ ਹੈ ਆ ਬਈ, ਕਿ ਸਾਰਾ ਕੀ ਤੇਰਾ ਹੀ ਆ।
ਆਏ ਆ ਉਦਣ ਵੀ ਲੇਟਾ ਲਾ ਗਿਆ ਉੱਥੇ। ਓਏ ਲਾ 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 ਲੇਟਾ। ਬੈਲਟ ਦੇਖ ਲੈ, ਖਿਸਕ ਖਿਸਕ ਕੇ ਕਿੱਥੇ ਚਲੇ ਗਈ ਸੀ ਗਰਮੀ ਨੇ ਬੰਨੀ ਯਾਰ ਮੂਹਰੇ ਤੇ।
ਲਾਉਂਗਾ ਲਾਉਂਗਾ, ਆਪੇ ਲਾਉਂਗੇ।
ਹਾਏ ਹਾਏ,
ਆਏ ਹਾਏ, ਲੈ ਜੀ ਬਾਈ।
ਬਸ ਦੇਖ ਲੈ ਜਿੰਨਾ ਥੱਕਿਆ ਵਾ ਤਾਂ ਉੱਤਰ ਗਿਆ, ਨਾਰਮਲ ਹੈ ਹੁਣ।
ਦੂਜੀ ਸਾਈਡ ਵੀ ਲਾ ਦੂੰਗਾ।
ਹੁਣ ਦੂਜੀ ਸਾਈਡ ਨੂੰ ਵੀ ਲਾਊਗਾ।
ਦੋਨੇ ਸਾਈਡ ਗਰਮੀ ਗਰਮੀ ਚ ਲਾ ਦੂੰਗਾ।
ਜਿਹੜਾ ਬਾਈ ਦੂਆ ਹੀਰਾ ਦਾ ਉਹ ਦੋਨੇ ਸਾਈਡ ਨੂੰ ਲਾਉਂਦਾ ਤਾ।
ਉਹ ਵੀ ਲਾਉਂਗਾ। ਘੋੜਾ ਰਹਿ ਕੇ ਦੋਹੇ ਸਾਈਡ ਨੂੰ ਲਾਉਂਦੇ ਲੇਟਾ। ਸ਼ਹਿਜ਼ਾਦਾ ਵੀ ਤਾਂ ਦੇਖ ਲਈ, ਪਹਿਲਾਂ ਇੱਕ ਸਾਈਡ ਬਹਿੰਦਾ ਹੁੰਦਾ, ਫਿਰ ਦੂਜੀ ਸਾਈਡ ਨੂੰ,
ਹਾਂ।
ਦੋਨੇ ਸਾਈਡ। ਦੇਖ ਲੈ, ਸਾਰਾ ਦਿਨ ਖੜਾ ਹੀ ਰਹਿੰਦੇ, ਸਾਰਾ ਰਾਤ ਵੀ। ਬਸ ਲੇਟਾ ਲਾ ਕੇ ਨਾ ਰਿਲੈਕਸ। ਕਿਆ ਰੱਬ ਨੇ ਦੇਖ ਲਾ ਉਹ ਬਣਾਈ ਹੈ। ਬਹੁਤਾ ਟਾਈਮ ਬਹਿ ਨਹੀਂ ਸਕਦੇ।
ਇਹ ਘੋੜੇ ਘੋੜੇ ਨਾਮ ਉਈਓ ਥੋੜੀ ਨਾ ਬਣਾਇਆ ਪਿਆ।
ਹਨਾ। ਤੇਰੀ ਜੀ ਹਟ ਜਾ,
ਘੋੜੇ ਨਾਮ ਉਈਓ ਥੋੜੀ ਨਾ ਬਣਾਇਆ ਪਿਆ।
ਹਟ ਜਾ ਉਰੇ। ਹਾਂ, ਇਹ ਨਾ ਆਈ ਅੱਖ ਜੀ ਬਚਾ ਕੇ ਇਹਨੇ ਸਿੱਧਾ ਉੱਪਰ ਨੂੰ ਆਉਣਾ। ਇੱਕ ਰਾਉਂਡ ਵੀ ਲਵਾਉਂਦੇ ਆ ਨਾ ਆਪਾਂ ਲੰਬੇ ਰੱਸੇ ਨਾਲ, ਐਂ ਦੇਖ ਲੈ ਵੀ ਤੇਰਾ ਧਿਆਨ ਹੋਰ ਪਾਸੇ ਆ, ਭੱਜ ਕੇ ਆਉਣਾ ਸਿੱਧਾ ਉੱਪਰ ਨੂੰ।
ਹੂੰ
ਪਿੱਠ ਜਿਕਣਾ ਹੁਣ ਮੈਂ ਰੱਸਾ ਘੁਮਾ ਲੈਂਦਾ ਤਾਂ ਨਾ ਪਿੱਛੇ ਨੂੰ, ਪਿੱਛੇ ਤੇ ਆ ਕੇ ਸਿੱਧਾ ਗੋਲੀ ਭੱਜ ਲਾ ਆਲੇ ਦੁਆਲੇ ਨੂੰ, ਤਾਂ ਬਚਣਾ ਮੈਂ।
ਹੂੰ। ਆਲੇ ਇਕਲਾ ਮੂੰਹ ਕਰਕੇ ਫੋਟੋ ਖਿਚਾਵੇ।
ਇੱਥੇ ਤੇ ਖਿੱਚਦੇ ਆ ਇੱਥੇ ਐਂ ਉਹ ਖਿੱਚੋ ਜਾਣੀ। ਇੱਧਰ ਹੋ ਜਾ। ਤੇਰਾ ਫੋਨ ਕਾਹਦੇ ਟੇਢਾ ਹੈ? ਇੱਕ ਸਿੱਧਾ ਰੱਖ ਗੱਬੇ, ਪੀਲੀ ਪੀਲੀ ਲਾਈਨ ਬਣਨੀ ਚਾਹੀਦੀ ਤਾਂ ਹੁੰਦੀ ਹੈ। ਖੜ ਜਾ ਹੁਣ। ਕਿਉਂ ਹੀਰਿਆ, ਤੇਰੀ ਐਂਟਰੀ ਤੇ ਸਵਾਗਤ ਹੁੰਦਾ ਹੈ। ਸਾਹਿਬਾ, ਸ਼ਹਿਜ਼ਾਦਾ, ਸ਼ਹਿਜ਼ਾਦੇ ਹਾਕ ਦਾ ਮਾਰ। ਓਏ ਓਏ ਛਿੱਕ। ਵਾਹਿਗੁਰੂ। ਬਾਈ ਇੱਥੇ ਰੱਖ, ਇਸ ਤੇ ਗਾਹਾਂ ਨਹੀਂ ਲੈ ਜਾਣਾ ਇਸਕੋ, ਲਿਮਟ ਖਤਮ ਹੋ ਜਾਂਦੀ ਉਰੇ ਦੀ। ਚੱਲ ਇਹਨੂੰ ਉੱਧਰ ਛੱਡਣਾ ਪੈਣਾ। ਲੇਟਾ ਲੂਟਾ ਲਾ ਲੂੰਗਾ ਹੋਰ ਉੱਧਰ, ਫਿਰ ਬੰਨਦੇ ਇਹਨੂੰ ਇੱਧਰ।
ਖੇਤੇ ਲਾ ਲਿਆ ਜਿੰਨੇ ਲਾ।
ਪਾਣੀ ਪੂਣੀ ਪੀ ਲੂ ਮਾੜਾ ਮੋਟਾ, ਠੰਡਾ ਹੋ ਗਿਆ ਹੁਣ ਤਾਂ। ਯਾਰ ਉਸ ਗੇਟ ਛੱਡ ਦੇ। ਇੱਥੇ ਗਿਰੀ ਵੀ ਹੋਣੀ ਤਾਰ ਜੇ ਨਹੀਂ ਲੱਭੀ। ਉਰੇ ਥੋੜੀ ਲੇਟਾ ਲਾਉਣਾ, ਪੱਤੇ ਚੱਕਣੇ। ਲੱਭ ਗਈ? ਉਹ ਇੱਥੇ ਹੀ ਪਈ ਆ ਯਾਰ। ਇਹ ਕਰਦੇ ਇੱਥੇ ਪਈ ਆ ਯਾਰ, ਜਿੱਥੇ ਕੱਲ ਗੇਟ ਦੇ ਮੂਹਰੇ ਇੱਧਰ ਪਈ ਆ ਤਾਰ। ਉਹਨੂੰ ਕਹਿ ਖੜ ਜਾ, ਆ ਗਿਆ ਉਹ, ਖੜਾ ਲਾ ਉਹਨੂੰ ਕਹਿ ਖੜ ਜਾ।
ਹਟ ਜਾ, ਚੱਲ ਪੁੱਤ, ਚੱਲ ਚੱਲ ਚੱਲ, ਕੰਡਿਆਲਾ ਤਾਰ ਹੋਏ ਤੂੰ ਵੀ, ਤੈਨੂੰ ਵੀ ਸਿਖਾਵਾਂ। ਖਿੱਚਣਾ ਨਹੀਂ, ਤਾਰ ਕੇ ਕੰਨਾਂ ਪਰ ਰੱਸਾ ਲਿਆਉਣਾ ਪਹਿਲਾਂ। ਆ ਰੱਸਾ ਕੰਨਾਂ ਤੱਕ ਲੈ ਕੇ ਆ, ਫੜ ਪਹਿਲਾਂ ਮੂਹਰੇ ਤੇ ਫੜ। ਹਾਂ, ਹੁਣ ਲਿਆ ਪਿਛਲਾ ਰੱਸਾ ਇਕੱਠਾ ਕਰਕੇ, ਹਾਂ, ਕੰਨਾਂ ਕੋਲ ਲਿਆ ਇਹਨੂੰ। ਹਾਂ, ਹੁਣ ਦੋਹੇ ਚੀਜ਼ਾਂ ਨੂੰ ਦੋਹੇ ਹੱਥਾਂ ਸਾਈਡਾਂ ਨਾਲ ਹੱਥ ਪਾ ਲਾ। ਹਾਂ ਭਾਵੇਂ ਖਿੱਚਣਾ ਨਹੀਂ ਹੈਗਾ, ਬਸ ਮੂੰਹ ਇਹਨੇ ਆਪੇ ਅੱਡ ਲੈਣਾ। ਬਸ ਖੋਟ ਕੱਢ ਲਾ।
ਚਲੋ
ਚੱਲ ਉਧਰ ਓਏ, ਠੀਕ ਹੈ, ਚੱਲ ਉਧਰ।
ਹਾਂਜੀ ਹਾਂਜੀ।
ਮੀਂਹ ਹਾਂ ਬਾਈ, ਬੱਦਲ ਬਾਈ ਬਹੁਤ ਜੀ ਹੋਈ ਵੀ ਆ, ਹਵਾ ਚੱਲਦੀ ਸਵੇਰ ਦੀ।
ਭਾਈ ਹਵਾ ਚ ਬਹੁਤ ਠੰਡੀ ਚੱਲ।
ਹਾਂ ਕਰ,
ਅੱਜ ਵਾਈਫਾਈ ਵਾਲੇ ਨੂੰ
ਹਟ ਵਜੇ, ਹਟ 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 ਪਿੱਛੇ ਹਟ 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 ਪਿੱਛੇ, ਪੈਰ ਚੱਕ ਲਾ ਇਹ ਬੱਚੀ ਹੜੀ ਪੁੱਤ।
ਐ ਤਾਂ ਸਹੀ ਸਿਆਣਾ ਸਾਡਾ ਸੀ ਆਦਾ।
ਹੁਣ ਹਟਿਆ ਡਰਨੇ ਤੇ, ਪਹਿਲਾਂ ਮੈਟ ਤੇ ਹੀ ਬਹੁਤ ਡਰਦਾ ਤਾ। ਕਹਿੰਦਾ ਆਇਓ ਯਾਰ, ਪੰਗਾ ਲੈ ਲਿਆ, ਫਲੈਸ਼ ਔਨ ਕਰ ਲਿਆ ਸੀ, ਹੁਣ ਹਨੇਰਾ ਹੋ ਗਿਆ।
ਪੰਜ ਨੂੰ ਲੱਗਣ ਲੱਗ ਗਿਆ ਬਈ, ਹੁਣ ਡਰ ਹੈ ਤੇ।
ਲੱਗਾ ਡਰ ਕਿੱਥੇ ਲੱਗਦਾ? ਉਹ ਤਾਂ ਇੱਕ ਅੱਧੀ ਵਾਰ ਲੱਗ ਝੜਦਾ ਹੀ।
ਇਹਦੀ ਬਸ ਥੋੜੀ ਜ਼ਿਆਦਾ ਵੀ ਇਹ ਤਾਂ ਥੋੜੀ ਜ਼ਿਆਦਾ ਹੋਰ ਵੀ ਇਹ ਫਿੱਟ ਜੀ ਹੋ ਗਈ ਨਾ ਜਦ ਸਿਹਤ ਉਨੀ ਕੁ ਰੱਖਣੀ ਆ ਇਹਦੀ, ਜ਼ਿਆਦਾ ਭਾਰੀ ਨਹੀਂ ਕਰਨੀ, ਕਿਉਂਕਿ ਇਹਦੇ ਯਾਰ ਮੈਨੂੰ ਪੈਰਾਂ ਤੇ ਬਹੁਤ ਤਰਸ ਆਉਂਦਾ ਵਿਚਾਰੀ ਦੇ।
ਹੂੰ।
ਆਹ ਲੋਕ ਪਤਾ ਨਹੀਂ ਕਿਵੇਂ ਦੇ ਆ। ਆਈਂ ਤਾਂ ਹੁਣ ਬਹਿਣਾ ਬੰਦ ਕਰਤਾ, ਪਰ ਉਹ ਆਏ ਆ ਸੋਚ ਸੂਚ ਘੱਟ ਗਈ ਗਿੱਟਿਆਂ ਗੁੱਟਿਆਂ ਪਰ ਤੇ।
ਕੱਢੀ ਯਾਰ ਬਈ ਯਾਰ।
ਪਹਿਲੇ ਨਾਲ ਤਾਂ ਬਾਈ ਬਹੁਤ ਸੋਚ ਘਟ ਗਈ।
ਖੋਲ ਲੋਕ,
ਆ ਉੱਪਰ ਤੇ ਫਸਿਆ ਹੋਇਆ।
ਸੋਚ
ਖੋਲ ਖੋਲ, ਮੈਂ ਨਹੀਂ ਖੋਲਣਾ, ਤੇਰਾ ਤਾਂ ਕੰਮ ਹੀ ਇਹੀ ਆ, ਰੋਜ਼ ਮੈਨੂੰ ਖੋਲਣਾ।
ਪਹਿਲਾਂ ਤਾਂ ਬਾਈ ਬਹੁਤ ਬੁਰਾ ਹਾਲ ਤਾ।
ਪਹਿਲਾਂ ਉਹੀ ਤਾਂ ਹੈ, ਚਲੋ ਪੈ ਗਿਆ ਫਰਕ, ਪਰ ਉਹ ਚੀਜ਼ ਨਹੀਂ ਨਾ ਬਣਨੀ। ਹੁਣ ਆਏਂ ਗੁੱਟ ਮਚੋ ਕੇ ਇਹਦੇ
ਖੋਲ ਲਿਆ ਫਿਰ। ਹਾਂ, ਇਹ
ਹੂੰ
ਪਰ ਵਜਨ ਆਉਣਾ।
ਜੀ ਕਾਹੜੀ ਮਾਰੀ ਯਾਰ।
ਹੁਣ ਦੇਖ, ਇੱਕ ਤਾਂ ਇਹਦੇ ਅੰਦਰ
ਖੋਲ ਲਿਆ ਫਿਰ।
ਪਲਦਾ, ਠੀਕ ਆ, ਉਹਦਾ ਵਜਨ ਹੋ ਜਾਣਾ, ਦੂਆ ਇਹਦਾ ਆਪਣਾ ਵਜਨ, ਉਹ ਗਿੱਟੀਆਂ ਪਰ ਪੈਣਾ ਨਾ, ਤਾਂ ਕਰਕੇ।
ਹੂੰ
ਚੱਲ ਕੋਈ ਨਾ, ਕਰੂ ਮਹਾਰਾਜ ਕਿਰਪਾ। ਤੇ ਹੁਣ ਪੰਚ ਸਾਹਿਬ ਆਪਣਾ ਹਜੇ ਪੰਚ ਜੀ ਦਾਣਾ ਪਾਉਣਾ ਆਪਾਂ ਨੇ, ਉਹਨੂੰ ਉੱਥੇ ਤੂੜੀ ਪਾ ਦੇ। ਹਾਂ, ਬੜਾ ਸਿਆਣਾ ਦੇਖ ਲਾ।
ਹੂੰ।
ਜਿਹੜੀ ਆ ਉੱਥੇ ਕਲਾਸ ਲੱਗੀ ਇਹਦੀ, ਮੈਂ ਕਹਿੰਦਾ ਉੱਥੇ ਅਕਲ ਆ ਗਈ ਇਹਨੂੰ।
ਹਾਂ, ਅਗਲ ਆ ਗਈ, ਆ ਗਈ। ਇਹ ਥੋੜਾ ਜਿਹਾ ਨਾ ਨਿਆਣੀ ਦੀ ਮਾਤਾ ਗੜਬੜ ਜੀ ਕਰੀ ਗਿਆ।
ਕਰਦਾ ਗੜਬੜ ਜੀ ਕਰੀ ਜਾਂਦਾ, ਇਹਨੂੰ ਸਮਝਾ, ਮੈਂ ਇਹਨੂੰ ਉਹੀ ਕਹਿਣਾ ਵੀ ਦੇਖ ਤੈਨੂੰ ਅਸੀਂ ਤਾਂ ਚੱਲ ਸਮਝਾਈ ਜਾਂਦੇ ਆ ਤੈਨੂੰ, ਇੱਕ ਨਹੀਂ 10 ਵਾਰੀ ਸਮਝਾ ਦਿੰਦੇ, ਪਰ ਜੇ ਤੂੰ ਹੁਣ ਹਾਂ ਕੰਮ ਹੀ ਕਰੀ ਗਿਆ, ਠੀਕ ਆ, ਅਗਰ ਅਸੀਂ ਵੀ ਕਿੰਨਾ ਕੁ ਤੈਨੂੰ ਦੱਸ ਦੂੰਗੇ।
ਹੂੰ ਹੂੰ ਹੂੰ।
ਹੁਣ ਤੈਨੂੰ ਮੈਂ ਅੱਜ ਇੱਕ ਵਾਰੀ ਸਮਝਾ ਕੇ ਤੋਰਿਆ ਉਹਨੇ ਤੇ ਤੂੰ ਸਹੀ ਗਿਆ, ਮੈਨੂੰ ਠੀਕ ਲੱਗਿਆ, ਮੈਂ ਤੈਨੂੰ ਤਾਂ ਹੀ ਕਿਹਾ ਵੀ ਤੂੰ ਸਿੱਖ ਸਕਦਾ। ਇਹਨੂੰ ਸਿਖਾਉਣਾ ਹੈਗਾ, ਇਹੋ ਜਿਹੀ ਗੱਲ ਨਹੀਂ ਵੀ ਸਿਖਾਉਣਾ ਬਾਈ। ਇਹਦੇ ਬਾਅਦ ਮਾੜਾ ਜਦੋਂ ਲੋਟ ਜਿਹਾ ਹੋ ਗਿਆ ਨਾ, ਇੱਕ ਕੱਟਾ ਬਦਾਮਾਂ ਦਾ ਚੱਕ ਕੇ ਲਿਆਉਣਾ, ਇਹਨੂੰ ਵੀ ਚਾਰਨਾ ਪੈਣਾ ਪੰਚ ਨੂੰ ਸਾਡੇ ਨੂੰ।
ਯਾਰ ਇੱਕ ਮੈਨੂੰ ਸਮਝ ਨਹੀਂ ਆਉਂਦੀ ਵੀ ਪਤਾ ਨਹੀਂ ਯਾਰ ਕਿਆ ਚੱਕਰ, ਮੇਰਾ ਵੀ ਕਈ ਵਾਰੀ ਮਨ ਖਰਾਬ ਹੁੰਦਾ ਹੈ ਉਦਮ।
ਜੀ ਹਾਂਜੀ।
ਹੁਣ ਤੇਰੇ ਸਾਹਮਣੇ ਹੀ ਹੈ ਯਾਰ, ਦੇਖ ਆਪਾਂ ਖਰਚਾ ਵੀ ਐਂ ਨਹੀਂ ਕਰਦੇ ਵੀ ਖਰਚਾ ਨਹੀਂ ਕਰਦੇ।
ਹੂੰ
ਹੁਣ ਘੱਟੋ ਘੱਟ ਵੀ 10-12 ਹਜ਼ਾਰ ਦੀ ਫੀਡ ਆਉਂਦੀ ਮਹੀਨੇ ਦੀ, ਹੈ ਨਾ?
ਹੂੰ
ਤੇ ਤੈਨੂੰ ਪਤਾ ਉਹ ਵੀ ਭੱਜ ਨੱਠ ਕਰਕੇ ਉਹ ਵੀ ਸਾਰਾ ਸੈੱਟ ਕਰਨਾ ਹੁੰਦਾ ਆਪਾਂ ਨੇ।
ਬਈ
ਹੂੰ ਹੂੰ
ਤੇ ਫੀਡ ਨਹੀਂ ਕਦੇ ਟੁੱਟਣ ਦਿੱਤੀ ਮੈਂ,
ਰੈਲੀ ਟੁੱਕ ਦਈ ਹੈ।
ਹੂੰ
ਠੀਕ ਆ? ਫੀਡ ਵੀ ਟੁੱਟੀ ਹੋਵੇ, ਚੱਲ ਕਿਤੇ 2-4 ਦਿਨ ਦਾ ਫਰਕ ਪੈ ਸਕਦਾ ਵੀ ਉੱਧਰ ਇੱਧਰ ਗਿਆ ਵਿਆ, ਫੀਡ ਨਹੀਂ।
ਹੂੰ
ਦੇਖ ਲੈ ਮਾੜਾ ਯਾਰ, ਪਤਾ ਨਹੀਂ ਕਾਹਦੇ, ਪਤਾ ਨਹੀਂ ਯਾਰ ਘਰ 'ਚ ਪਤਾ ਨਹੀਂ ਕਿਆ ਹੋਇਆ ਵਾ, ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ। ਦੇਖ ਲੈ ਇੱਕ ਤਾਂ ਹੁੰਦਾ ਬੰਦਾ ਕਹਿੰਦਾ ਯਾਰ ਉਹ ਆ, ਹੁਣ ਜਿਹੜੀ ਚੀਜ਼ ਨੂੰ ਅਗਲਾ ਕਹਿੰਦਾ ਨਾ ਵੀ ਬਾਈ ਮਾੜੀ ਆ, ਆਪਾਂ ਮੰਨਦੇ ਆ ਵੀ ਮਾੜੀ
ਜੀ ਬਈ ਬੇਇੱਜ਼ਤੀ ਕਰਦੇ।
ਹੂੰ
ਹੋਊਗੀ, ਠੀਕ ਆ? ਆਪਣੇ ਮਨ ਨੂੰ ਇਹ ਲੱਗਦੀ ਆ ਉਹ ਚੀਜ਼ ਵੀ ਮਾੜੀ ਆ।
ਪਾਣੀ ਭਰ ਲਓ ਉਹਦੇ।
ਪਾਣੀ ਹੈਗਾ, ਤੂੰ ਹੀਰੇ ਨੂੰ ਦਾਣਾ ਪਾਇਆ
ਮੈਂ ਮੈਨੂੰ ਪਲਾਣਾ ਹੈ। ਆ ਲੈ ਕੇ ਜਾਣੀ ਮੱਛੀ।
ਲੈ ਜਾ, ਖੁਰੀ ਲੈ ਕੇ ਜਾਣੀ ਇਹਨੇ, ਖੁਰੀ
ਇੱਕ ਲੈ ਕੇ।
ਹੂੰ
ਨੇ ਇਹਦੇ ਉਹ ਲਾ ਦਿਓ ਸਕੂਲ ਵਾਲੇ ਬੈਗ ਨੂੰ, ਬਰਕਤ ਰਹੂੰਗੀ ਇਹਨੇ ਕੋਲ, ਪੜ੍ਹਾਈ ਬਹੁਤ ਹੋਣੀ ਆ। ਦੇਖਿਆ ਇਹਨੇ ਆਪਣੇ ਆਪੇ ਲਿਖਦੇ ਕਰਨਾ ਖੁਰੀ ਨਹੀਂ ਸਾਰਾ ਕੁਝ।
ਹੂੰ।
ਕਹਿੰਦਾ ਬਰਕਤ ਬਹੁਤ ਆ ਖੁਰੀ 'ਚ, ਕਹਿੰਦਾ ਮੈਂ ਸਕੂਲ ਨੂੰ ਲਾਉਣੀ ਲੈ ਕੇ ਜਾਇਆ ਕਰਨੀ ਬਸ।
ਠੀਕ ਹੈ।
ਤੇ ਤੈਨੂੰ ਹੁਣ ਪੇਪਰ ਕਰਾ ਦੇਣੀ ਆ
ਨਾ ਨਾ, ਰੱਸੀ ਬੰਨ ਕੇ ਗਲ 'ਚ ਪਾ ਲੈਣੀ।
ਹੈ।
ਗਲ 'ਚ ਪਾ ਦਾਂਗੇ।
ਕਹਿੰਦਾ ਗਲ 'ਚ ਉਹ ਹਾਂ, ਨਾਲੇ ਨਜ਼ਰ ਨੁਜ਼ਰ ਤੇ ਚੰਗੀ ਰਹੂਗੀ ਇਹਨੂੰ, ਹਨਾ?
ਮੈਂ ਤਾਂ ਤੁਹਾਨੂੰ ਲੱਗਦੀ ਹੈ ਮੇਰੇ ਤੇ।
ਤੇ ਬਾਕੀ ਬਈ ਸ਼ਹਿਜ਼ਾਦਾ ਪਤਾ ਨਹੀਂ ਕਿਆ ਚੱਕਰ ਆ। ਹੁਣ ਤਾਂ ਆਪਾਂ ਜਿੱਕਣ ਉਹਨਾਂ ਨੇ ਦੱਸਿਆ ਦਾਣਾ ਪਾਣੀ ਵੀ ਉੱਕਣੇ ਪੈਂਦਾ ਹੈ। ਚਲੋ ਦਾਣੇ ਦਾ ਇਹੋ ਜਿਹੀ ਗੱਲ ਨਹੀਂ ਵੀ ਦਾਣੇ ਦਾ ਰਿਜ਼ਲਟ ਨਹੀਂ, ਦਾਣੇ ਦਾ ਰਿਜ਼ਲਟ ਵੀ ਆ, ਹੋਰ ਦੇ ਵੀ ਦੇਖਿਆ ਹੀ ਆਪਾਂ ਪੈਂਦਾ ਰਿਜ਼ਲਟ ਪੂਰਾ।
ਬੰਦਾ ਘੱਟ ਲਾਈ ਤੇ ਯਾਰ ਮੰਗੀ ਜਾਂਦੇ ਆ।
ਇਹ ਪਤਾ ਨਹੀਂ ਕਿਆ ਹਿਸਾਬ ਕਿਤਾਬ, ਹੁਣ ਤਾਂ ਕੋਈ ਕਮੀ ਵੀ ਨਹੀਂ ਰੱਖੀ ਵੀ ਆਪਾਂ ਨੇ, ਕੋਈ ਪੈਰਾਂ 'ਤੇ ਕਮੀ ਨਹੀਂ, ਕੋਈ ਇਹਨੂੰ ਭੱਜ ਨੱਠ 'ਤੇ ਕਮੀ ਨਹੀਂ, ਕੋਈ ਹੋਰ ਨਹੀਂ। ਇਹ ਪਤਾ ਨਹੀਂ ਮੈਨੂੰ ਸਮਝ ਨਹੀਂ ਆਉਂਦੀ ਚੀਜ਼ ਵੀ ਹੋ ਕਿਆ ਰਿਹਾ। ਚਲੋ ਬਾਕੀ ਆਪਾਂ ਬਈ ਲੱਗੇ ਵੇ ਦਿਲ 'ਤੇ ਸੇਵਾ ਕਰਨ, ਜੋ ਹੁੰਦਾ ਚੰਗਾ ਹੀ ਆ। ਤੇ ਬਾਕੀ ਹੁਣ ਆਹ ਹੀਰੇ ਨੂੰ ਪਾ ਦਈਏ ਦਾਣਾ, ਫਿਰ ਆਪਾਂ ਦੁੱਧ ਪਾ ਕੇ ਆਉਣਾ ਡੈਰੀ 'ਚ। ਤੇ ਅੱਜ ਸਾਜਰੇ ਕੰਮ ਨਿਬੇੜਤੇ ਬੱਦਲਬਾਈ ਕਰਕੇ, ਟੋਕਾ ਟੁਕਾ ਕਰਿਆ ਪਿਆ ਸਾਰਾ ਕੁਛ, ਨਿਬੇੜਿਆ ਹੋਇਆ ਕੰਮ। ਤੇ ਹੁਣ ਆਪਾਂ ਕਰਦੇ ਹਾਂ ਜੀ ਹੀਰੇ ਨੂੰ ਉੱਧਰ ਦਾਣਾ ਦੂਣਾ ਪਾ ਦਈਏ, ਫਿਰ ਰਾਤ ਨੂੰ ਤੂੜੀ ਨੂੰ ਉੱਥੇ ਬੰਨਾਂਗੇ। ਇੰਨੇ ਜਾਨ ਨੂੰ ਲਿਟ ਲੂੰਗਾ, ਨਾਲੇ ਪਾਣੀ ਪੂਣੀ ਪੀ ਲੂੰਗਾ। ਤੇ ਫਿਰ ਅੱਧੇ ਘੰਟੇ ਘੰਟੇ ਬਾਅਦ ਆਪਾਂ ਬਈ ਦਾਣੇ ਪਾਏ ਤੇ ਘੰਟੇ ਬਾਅਦ ਆਪਾਂ ਨੇ ਜੋ ਵੀ ਪਾਉਣਾ ਉਹ ਬਾਅਦ 'ਚੋਂ ਪਾਉਂਦੇ ਆ। ਤੇ ਗਾਹਾਂ ਨੂੰ ਨੀਰੇ ਵਾਲਾ ਕੰਮ ਬਈ ਉਹ ਛੱਡਣਾ ਨਹੀਂ। ਹੁਣ ਨੀਰੇ ਦਾ ਹੀ ਮੇਰੇ ਮਨ 'ਚ ਡਾਊਟ ਆ ਵੀ ਨੀਰਾ ਤੂੜੀ ਜਾਂ ਤੂੜੀ ਕਰਕੇ ਹੋਈ ਜਾਂਦੀ ਜਾਂ ਕੁਛ। ਗਾਹਾਂ ਨੂੰ ਨੀਰਾ ਆਪਾਂ ਨੇ ਮੰਗਾ ਲੈਣਾ, ਸ਼ੈੱਡ ਭਰ ਦੇਣਾ। ਹੁਣ ਗਾਹਾਂ ਨੂੰ ਨੀਰਾ ਦੱਬ ਕੇ ਰੱਖਣਾ, ਕਿਉਂਕਿ ਯਾਰ ਮੈਂ ਤਾਂ ਸੁਣਿਆ ਲੋਕ ਤਾਂ ਕਹਿੰਦੇ ਬਈ ਸਾਡੇ ਤਾਂ ਚੋਕਰਾਂ ਪਰ ਵੀ ਘੋੜੇ ਪਲੇ ਪਏ ਆ। ਹੁਣ ਚੋਕਰ ਵੀ ਅਲੱਗ ਤੇ ਪਾਉਂਦਾ ਤਾਂ ਮੈਂ ਤਾਂ ਹੋਰ ਮੱਕੀ ਮੁੱਕੀ ਪਿਆਹੀ ਵੀ ਤੇ ਬਾਜਰਾ ਰਿੰਨ ਕੇ ਵੀ ਪਾਉਣਾ, ਆਹ ਚੀਜ਼ਾਂ ਵੀ ਪਾਉਣੀਆਂ। ਕੋਈ ਕਹਿੰਦਾ ਜ਼ਿਆਦਾ ਪਾਉਣਾ ਤਾਂ ਕਰਕੇ ਹੁੰਦੇ ਆ, ਹੁਣ ਜੇ ਘੱਟ ਪਾਉਂਦੇ ਆ ਤਾਂ ਕਹਿ ਦਿੰਦੇ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕਿੱਧਰ ਨੂੰ ਕਿਆ ਹਿਸਾਬ ਕਿਤਾਬ ਆ। ਤੇ ਚਲੋ ਬਾਕੀ ਬਾਈ ਕੋਈ ਨਹੀਂ, ਜੋ ਕਰਮਾਂ 'ਚ ਹੈਗਾ ਉਹ ਕਿਤੇ ਨਹੀਂ ਲਿਖਿਆ ਹੋਇਆ ਜਾਂਦਾ। ਤੇ ਆਪਾਂ ਤਾਂ ਸੇਵਾ ਕਰੀ ਦੀ ਆ ਪੂਰੀ, ਠੀਕ ਆ। ਤੇ ਚਲੋ ਬਾਕੀ ਜੀ ਠੀਕ ਆ, ਮਿਲਦੇ ਕਿਸੇ ਹੋਰ ਬਲੌਗ 'ਚ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਕਹਿੰਦਾ ਕਿਆ ਤੈਨੂੰ ਪਤਾ ਲੱਗਿਆ?
ਪਤਾ ਲੱਗਿਆ ਮੈਨੂੰ। ਹਾਂ, ਵੀ ਕਿਲੋ ਕਿਲੋ ਬਦਾਮ ਲਿਆ ਕੇ ਦੇਣੇ ਪੈਣੇ ਵੀ ਤਾਂ ਦਿਮਾਗ ਤੇਜ਼ ਹੋਣਾ।
ਕਿਹਦਾ? ਉਹ ਤੂੰ ਹੁਣ ਕਿਆ ਕਰਾ ਦੇ। ਆਹ ਦੇਖ ਲਓ ਬਾਈ, ਹਿੱਲਿਆ ਬਈ ਆਹ। ਹੁਣ ਨਾ ਕੋਈ ਟੋਕਾ ਕਰਨੇ ਨੂੰ ਪਿਆ, ਨਾ ਕੋਈ ਕੰਮ ਆ, ਨਾ ਕੋਈ ਹੋਰ ਕੰਮ ਆ।
ਟੋਕਾ ਟੁੱਕਣ ਲੱਗਿਆ। ਟੋਕਾ ਟੁੱਕਣਾ ਯਾਰ, ਤੂੰ ਹੈ ਨਹੀਂ ਯਾਰ।
ਇਹ ਦੇਖ ਲਓ ਕੱਖ ਚੱਕ ਕੇ ਖੜ ਗਿਆ ਤੂੜੀ ਲਿਆ ਕੇ। ਇਹ ਸੱਚੀ ਹਿੱਲਿਆ।
ਬਾਈ।
ਉਹ ਉਰੇ ਆ, ਉਰੇ ਉਰੇ ਆ, ਰੱਖ ਇਹਨੂੰ ਇੱਥੇ ਰੱਖ।
ਲੰਘ ਜਾ। ਹਾਂ,
ਮੈਂ ਉਰੇ ਆ, ਮੈਂ ਕਿਲੋ ਦੀ ਗੱਲ ਨਹੀਂ ਕਰੀ ਤੀ, ਮੈਂ ਗੱਲ ਪਤਾ ਕਿਆ ਕਰੀ ਤੀ, ਮੈਂ ਕਿਹਾ ਇੱਕ ਥੈਲਾ ਇਹਨੂੰ ਬਦਾਮਾਂ ਦਾ ਬਾਈ ਲਿਆ ਕੇ ਦੇਣਾ।
ਮੈਨੂੰ ਪਤਾ ਲੱਗ ਕਿਹੜਾ ਕਿਹੜਾ ਕਿਹੜੇ, ਮੈਨੂੰ ਪਤਾ ਕਿਹੜਾ ਇਹਦਾ ਗੱਲ ਕਰਦੇ।
ਜੇ ਕੋਈ ਮੇਰਾ ਵੀਰ ਭਰਾ ਇਹਦਾ ਦਿਮਾਗ ਤੇਜ਼ ਕਰਨਾ ਚਾਹੁੰਦਾ ਹਨਾ, ਜਾਂ ਕੋਈ ਸੇਵਾ ਕਰਨਾ ਚਾਹੁੰਦਾ ਇਹ ਬੰਦੇ ਦੀ, ਤਾਂ ਜ਼ਰੂਰ ਬਾਈ ਲਿਆ ਕੇ ਸਮਾਨ ਨੂੰ ਦੇ ਸਕਦਾ ਇਹਨੂੰ।
ਚਲੋ ਯਾਰ, ਕੱਖ ਟੁੱਟੇ ਯਾਰ। ਹਾਂ, ਲੈ ਸਾਡਾ, ਲੈ ਸਾਡਾ।
ਮਖਾਣੇ ਮਖੂਣੇ ਇਹਨੂੰ ਦੇਣੇ ਪੈਣੇ ਆ।
ਹਾਂ, ਬੋਣ ਵੀ ਲੈ ਕੇ ਦੋ ਵਧੀਆ।
ਮੈਨੂੰ ਲੱਗਦੀ ਘੋੜਿਆਂ ਦੇ ਪਹਿਲਾਂ ਤੇਰਾ ਦਿਮਾਗ ਲੋਟ ਕਰਨਾ ਪੈਣਾ ਮੈਨੂੰ।
ਤੂੜੀ ਪਾਣੀ ਯਾਰ, ਯਾਰ ਪਾ ਲੈ ਯਾਰ ਤੂੜੀ ਯਾਰ।
ਹਜੇ ਨਹੀਂ ਪਾਉਣੀ, ਦਾਣਾ ਪਾਇਆ, ਘੰਟੇ ਬਾਅਦ ਪਾਵਾਂਗੇ।
ਬਦਾਮ ਬਦਾਮ ਆਪ ਖਾ ਤੂੰ।
ਕੌਣ, ਮੈਨੂੰ ਤਾਂ ਲੋੜ ਹੀ ਨਹੀਂ, ਮੇਰਾ ਤਾਂ ਚੱਲਦਾ ਦਿਮਾਗ।
ਨਾ ਇੰਨੇ ਵੀ ਨਹੀਂ ਲੈਣੇ, ਕਿਤੇ ਜ਼ਿਆਦਾ ਹੀ ਹੋ ਜਵੇ, ਜ਼ਿਆਦਾ ਹੀ ਲੋੜ।
ਦੇਖ ਹੁਣ ਕੱਖ ਕੁੱਖ ਸਾਰਾ ਕੁਝ ਪਾਇਆ ਪਿਆ ਨਾ, ਪਤਾ ਨਾਲੇ ਉਰੇ ਤੇ ਆਇਆ, ਤੂੜੀ ਆਹ ਰੱਖੀ ਟੋਕਰੀ, ਉਹ ਬਰਸੀਨ ਚੱਕ ਕੇ ਉਧਰ ਨੂੰ ਲੰਘ ਗਿਆ।
ਹੂੰ।
ਲੈ
ਕਿਆ?
ਪਤਾ ਨਹੀਂ।
ਉਹ ਟੁੱਕਾ ਲੱਗਿਆ ਲਾ, ਮੈਂ ਕਿਹਾ ਉਹ ਥੋੜੀ ਜਿਹੀ ਹਰਿਆਲੀ ਹੋ ਜੂਗੀ।
ਮੈਂ ਚੱਕ ਕੇ ਉੱਤੇ ਗਈ ਚਾਚਾ ਕਹਿੰਦਾ ਮੀਂਹ ਨਾ ਆਏ ਵੇ, ਉਧਰ ਨੂੰ ਲੈ ਕੇ ਜਾਂਦਾ।
ਹਾਂ, ਚੱਕ ਕੇ ਤਾਂ ਉਧਰ ਲੰਘ ਗਿਆ।
ਉਹ ਨਹੀਂ ਯਾਰ, ਟੁੱਕਾ ਲੱਗਿਆ ਯਾਰ।
ਕੋਈ ਨਾ, ਵਿਚਾਰਾ ਸਿੱਧਰ ਹੈ। ਨਾ ਨਾ, ਇਹ ਸੱਜੀ ਬਾਂਹ ਮੇਰੀ, ਸੱਜੀ ਬਾਂਹ।
ਸਿੱਧਰ ਤਾਂ ਹੋ ਗਿਆ, ਮੈਂ ਭੱਜੂਗਾ ਹੁਣ। ਸੱਚੀ ਵਾਰ ਮੈਂ ਹੁਣ ਭੱਜ ਜੂੰਗਾ, ਉਧਰ ਬੜਾ ਗੇਟ ਖੁੱਲਾ।
ਮੇਰੀ ਗੱਲ ਸੁਣ, ਜੇ ਤੂੰ ਲੰਘ ਗਿਆ, ਸੱਜੀ ਬਾਂਹ ਬਿਨਾਂ ਕੱਖ ਜੋਗਾ ਨਹੀਂ ਮੈਂ, ਕੱਖ ਦਾ ਵੀ ਨਹੀਂ।
ਹਾਂ ਆ, ਕੱਖ ਜੋਗਾ ਨਹੀਂ, ਕੱਖ ਜੋਗਾ ਨਹੀਂ, ਕੱਖ ਜੋਗਾ ਨਹੀਂ।
ਤੇਰੇ ਨਾਲੇ ਲੱਖ ਦਾ ਮੈਂ, ਤੇਰੇ ਨਾਲੇ।
ਫਿਰ ਪਤਾ ਲੱਗੂਗਾ, ਫਿਰ ਪਤਾ ਲੱਗੂਗਾ।
ਇਹਦੀ ਨਹੀਂ ਮੈਨੂੰ ਲੋੜ ਇੰਨੀ ਜਿੰਨੀ ਤੇਰੀ ਆ। ਸੱਜੀ ਬਾਂਹ
ਹਾਂ,
ਹਾਂ, ਇਹ ਤੇਰੀ ਲੋੜ ਆ।
ਏ, ਸੱਜੀ ਬਾਂਹ, ਸੱਜੀ ਬਾਂਹ।
ਹੁਣ ਭੱਜੂਗਾ ਮੈਂ।
ਤੂੰ ਆਏ ਦੇਖ ਲੈ, ਤੇਰੇ ਚਰਚੇ ਹੋਏ ਪਏ, ਪੰਚੇ ਪੰਚ ਹੋਈ ਪਈ ਐ। ਲੋਕ ਰਹਿ ਕੇ ਕਹਿੰਦਾ ਪੰਜ
ਪੰਜ।
ਹਾਂ,
ਸਾਹਿਬ ਕਿੱਥੇ ਆ, ਪੰਜ ਸਾਹਿਬ ਕਿੱਥੇ ਆ। ਬਾਈ ਅੱਜ ਕਮੈਂਟਾਂ ਨਾਲ ਭਰ ਦਿਓ, ਪੰਚੇ ਪੰਚ ਕਰ ਦਿਓ।
ਅਰੇ ਮੈਨੂੰ ਕਹਿੰਦਾ ਕੁਛ ਕਹਿ ਲੈ, ਇਹਦਾ ਕੁਛ ਕਹਿ ਲੈਂਦੇ ਯਾਰ।
ਨਾ ਨਾ, ਐਂ ਤਾਂ ਸਤਾ ਧਾਰ ਲੈਣਾ, ਦੇਖੀ ਤਾਂ।
ਨਹੀਂ ਨਹੀਂ, ਇਹ ਵਿਚਾਰਾ ਨਹੀਂ ਨਹੀਂ, ਇਹ ਵਿਚਾਰਾ ਨਾ ਥੋੜਾ ਜਿਹਾ ਹੈ ਸਿੱਧਰਾ ਹੀ ਆ। ਨਹੀਂ
ਲੰਘ ਜਾ।
ਨਹੀਂ, ਘੈਂਟ ਬੰਦਾ, ਪੂਰਾ ਸਿਰਾ ਬੰਦਾ।
ਘੈਂਟ ਬੰਦਾ, ਘੈਂਟ ਬੰਦਾ।
ਅੱਜ ਪਰਨਾ ਵੀ ਨਾ ਬੰਨ ਗਿਆ ਬਾਈ।
ਪਰਨਾ ਵੀ ਬਾਈ ਇਹਨੂੰ ਸਰੋਪਾ ਮਿਲਿਆ ਤਾ।
ਤੈਂ ਦਿੱਤਾ ਕਿ ਮੈਨੂੰ
ਕਿਹਨੇ? ਮੈਂ ਥੋੜੀ ਕਿ ਦਿੱਤਾ ਹੈ, ਮੈਂ ਦੇਣੇ ਵਾਲਾ ਕੌਣ ਹੁੰਦਾ?
ਕਰ ਦੇ
ਤੂੰ ਬਸ ਸਰਦਾਰ ਬਣ ਜਾ, ਮਾਲਾ ਮਾਲ ਆ ਤੂੰ ਤਾਂ, ਟੈਨਸ਼ਨ ਨਾ ਲੈ।
ਆ ਕਰਨਾ ਯਾਰ ਆਪਣੇ ਯਾਰ। ਚਲੋ ਡੁੱਕੀ ਯਾਰ।
ਗਰਮੀਆਂ 'ਚ ਇਹ ਨਾ ਸਜਾ ਕੇ ਰੱਖਣਾ ਇਹਨੂੰ, 25 30 ਟੀ-ਸ਼ਰਟਾਂ ਲਿਆ ਕੇ ਦੇਣੀਆਂ, ਡੇਲੀ ਪਾਉਣੀ ਆ, ਮੁੜ ਕੇ ਪਾਉਣੀ ਓ ਨਹੀਂ, ਮੁੜ ਕੇ ਪਾਉਣੀ ਓ ਨਹੀਂ ਹੈ।
ਉਹ ਤਾਂ 50 50 ਨੂੰ ਲਿਆ ਕੇ ਦੇਣੀ ਐ। ਹਾਂ, 50 50 ਰੁਪਏ ਨੂੰ ਲਿਆ ਕੇ ਦੇ ਦੇਣੀ ਐ
ਤੂੰ ਆ ਜਾ, ਲੁਕਦਾ ਦੇਖ ਲਾ।
ਯਾਰ। ਕਾਣ ਉਹ ਦਿਮਾਗ ਨਾ ਖਾ ਮੇਰਾ ਯਾਰ, ਲੰਘ ਜਾ।
ਨਹੀਂ ਯਾਰ, ਭਾਈ ਆ ਆਪਣਾ ਤੂੰ ਤਾਂ ਯਾਰ, ਛੋਟਾ ਭਾਈ ਆ ਤੂੰ।
ਕੱਢ ਲਈਏ ਟੋਕਰੀ ਹਰਿਆਲੀ ਤੇ।
ਇਹ ਪਰ ਇਹ ਕਈ ਵਾਰ ਨਾ ਬਾਈ ਦੇਖੋ, ਹੁਣ ਮੈਂ ਲੱਗਦਾ ਤੇ ਤਾਂ ਭਾਈ ਆ, ਠੀਕ ਆ, ਕਈ ਵਾਰ ਮੈਨੂੰ ਚਾਚਾ ਕਹਿਣ ਲੱਗ ਜਾਂਦਾ।
ਹਿੱਲਿਆ ਵਿਆ ਕੋੜ, ਮੈਂ ਟੀਕੇ ਖੜ ਜਾ ਰੇ। ਤੈਨੂੰ ਦੱਸਤੀ, ਦਿਮਾਗ ਹਿੱਲਿਆ ਵਿਆ ਅੱਜ,
ਘੈਂਟ ਬੰਦਾ ਬਾਈ ਸਾਡਾ ਰੰਗੀਲਾ।
ਦਿਮਾਗ ਹਿੱਲਿਆ ਵਿਆ।
ਇੱਕ ਗੱਲ ਨਹੀਂ ਬਾਈ, ਮਜ਼ਾਕ ਇਹਨੂੰ ਜਿੰਨਾ ਜੀ ਕਰਦਾ ਉਨਾ ਕਰ ਲਓ। ਨਵੇਂ ਬੰਦੇ ਵੀ ਜਿਹੜੇ ਮਿਲਦੇ ਆ ਨਾ, ਉਹ ਵੀ ਮਜ਼ਾਕ ਕਰੀ ਜਾਂਦੇ ਆ, ਗੁੱਸਾ ਨਹੀਂ ਕਰਦਾ ਸਾਡਾ ਬੰਦਾ ਇਹੋ ਜਿਹਾ।
ਹਾਂ,
ਬਾਕੀ ਇੱਕ ਹੋਰ ਦੇਖੋ, ਆਹ ਦੇਖ ਲਓ ਕੱਖ, ਉਹ ਬਾਹਰ ਕਾਹਨੂੰ ਕੱਢੋ, ਆਹ ਦੇਖ ਲਓ ਬਾਈ ਹਾਲ ਇਹਦੇ।
ਕੱਢ ਲੈਣੇ ਯਾਰ
ਫੇਰ ਹੁਣ ਤੁਸੀਂ ਦੱਸਿਓ ਵੀ ਕਮੈਂਟਾਂ 'ਚ ਵੀ ਮੈਂ ਸੱਚ ਬੋਲਦਾ ਜਾਂ ਝੂਠ। ਕੱਖ ਇੱਧਰ ਹੀ ਸੁੱਟ ਕੇ ਲੈ।
ਕਿਉਂਕਿ ਯਾਰ ਉਹ ਯਾਰ ਟੋਕਰੀ ਟਾਕਰੀ ਲੱਭ ਰਿਹਾ, ਟਾਪਾ ਵੀ ਤੋੜਤਾ ਕੰਜਰ ਨੇ।
ਹਿੱਲ ਗਿਆ।
ਓਏ ਹਰਿਆਲੀ ਦਾ ਲਾਣੀ ਉਹਨਾਂ ਨੂੰ ਤੂੜੀ ਪਾ ਕੇ।
ਕਾਹਨੂੰ? ਮੇਰੀ ਗੱਲ ਤਾਂ ਸੁਣ।
ਲੈ ਲਾ ਲਈ।
ਉਹ ਬਾਅਦ ਚੋਂ ਰਲਾਉਣੀ ਆ ਜੇ।
ਮੈਂ ਜਿੰਗੜ ਦਾ ਲੈ ਲੈ ਲਾ ਲਈ ਲੈ ਲੈ।
ਤੁਸੀਂ ਦੇਖ ਸਕਦੇ ਹੋ ਬਾਈ, ਜੇ ਕਿਸੇ ਨੂੰ ਲੋੜ ਆ ਤਾਂ ਲਿਜਾ ਵੀ ਸਕਦੇ ਆ।
ਬੰਦਾ ਵਿਹਲਾ ਸੀ।
ਤੇ ਲੱਗ ਗਿਆ।
ਹੀਰਾ ਬੰਦਾ ਇਹ ਹੀਰਾ।
ਮੋਰੀ ਬਾਈ ਰਾਜ।
ਸਾਡੇ ਘਰ ਚ ਦੋ ਹੀਰੇ ਆ।
ਦੂਰੇ ਵੀ ਸਾਡੇ।
ਯਾਰ ਪੰਜ ਦੇਖ
ਭਾਈ ਜਿਹੜਾ ਕਤੂਰਾ ਲੈ ਕੇ ਜਾਂਦਾ ਲੈ ਜਿਓ ਉਹਦੇ ਤੇ।
ਹਾਂ।
ਇਹ ਤਾਂ ਕੋਈ ਵੀ ਨਾ ਪੁੱਛਿਓ, ਲੈ ਜਿਓ।
ਹਾਂ, ਪੰਜ ਖੋਲ ਕੇ ਦਊਂਗਾ।
50,000 ਰੁਪਏ ਦਾ ਲੈਣਾ।
ਪੰਜ ਦੇਖ, ਤੈਨੂੰ ਦੱਸਤਾ, ਕਬੂਤਰ ਜਦੇ ਆਪਾਂ ਨੇ ਤੇਰੇ ਮੂੰਹ ਨੂੰ ਸਾਰੇ ਦੇ ਦੇਣੇ ਜਦੇ ਜਿਹੜੇ ਆ ਗਿਆ, ਠੀਕ ਆ? ਜਾਂ ਕੁੱਤੀ ਨੂੰ ਖੋਲ, ਖੋਲ ਕੇ ਕਬੂਤਰਾ ਲਿਆ ਦੇ।
ਹੈ?
ਹਾਂ।
ਖੋਲ ਦੂੰਗਾ।
ਜਾ ਲੈ ਕੇ ਆ, ਚੱਲ।
ਰਾਤ ਲੈ ਗਿਆ।
ਹਾਂ, ਚੱਲ।
ਹਾਂ।
ਚੱਲ 500 ਮੇਰੇ ਕੰਨੀ ਦੇ।
ਲੈ ਬੋਲੀ।
ਹੈ ਨਾ ਬਈ।
ਚਲੋ ਚੰਗਾ, ਦੁੱਧ ਪਾਉਣ ਜਾਣਾ ਹੈ, ਚੰਗਾ ਹੁਣ ਠੀਕ ਆ, ਓਕੇ ਬਾਏ, ਮਿਲਦੇ ਆ ਜੀ ਕਿਸੇ ਹੋਰ ਬਲੌਗ 'ਚ।
ਯਾਰ ਮੇਰੇ ਕੋਲ।
ਸਤਿ ਸ੍ਰੀ ਅਕਾਲ। ਸਾਡਾ ਜੀ ਇਹ ਹੈਗਾ ਤਾਂ ਹਾਸੀ ਮਜ਼ਾਕ।
ਹਾਸੀ।
ਇਹ ਹੀਰਾ ਬੰਦਾ ਸਾਡਾ ਹੀਰਾ।
ਹੱਥ ਨਾ ਲਾ।
ਹੱਥ ਲਾਏ ਤੇ ਵੀ ਤੈਨੂੰ ਕਰੰਟ ਲੱਗਦਾ।
ਹੀਰਾ ਹੈ।
ਸੱਜੀ ਬਾਂਹ ਏ, ਸੱਜੀ ਬਾਂਹ ਮੇਰੀ। ਘੈਂਟ ਬੰਦਾ ਪੂਰਾ ਇਹ, ਰੰਗੀਲਾ।
ਹਟ ਜਾ, ਹਟ ਜਾ। ਜੇ ਲੰਘ
ਸਾਡਾ ਸਾਰਾ ਦਿਨ ਐਂ ਲੰਘਦਾ ਬਈ, ਪਤਾ ਹੀ ਨਹੀਂ ਲੱਗਦਾ ਸਾਨੂੰ ਦਿਨ ਦਾ। ਸਾਡਾ ਇੰਨਾ ਜੀ ਲਾਉਂਦਾ ਹੈ ਬੰਦਾ।
ਦਾਣਾ ਵਾਲਾ ਘੋੜੇ ਨੂੰ ਜਾ ਕੇ ਤੂੰ ਪਾਦਾ।